ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕੈਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਇਹ ਨੋਟੀਫਿਕੇਸ਼ਨ ਹੈ, ਇਹਦੇ ਵਿੱਚ ਬੰਪਰ ਭਰਤੀ ਹੈ ਪੰਜਾਬ ਦੀਆਂ ਪੋਸਟਾਂ ਤੇ। ਪੰਜਾਬ ਦੇ ਵਿੱਚ ਹੀ ਪੋਸਟਿੰਗ ਰਹੂਗੀ। ਸਿੱਧੀ ਇੰਟਰਵਿਊ ਦੇ ਥਰੂ ਸਿਲੈਕਸ਼ਨ ਇਹਨਾਂ ਪੋਸਟਾਂ ਦੇ ਲਈ ਰਹੂਗੀ। ਪੋਸਟਾਂ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ, ਯੋਗਤਾ ਕੀ ਰਹੂਗੀ, ਅਪਲਾਈ ਕਿਵੇਂ ਕਰਨਾ, ਤਨਖਾਹ, ਸਾਰੀ ਗੱਲਬਾਤ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ। ਜਿਹੜੇ ਵੀਰ ਸਾਡੇ ਚੈਨਲ ਤੇ ਫਸਟ ਟਾਈਮ ਆਏ, ਉਹਨਾਂ ਦਾ ਅਸੀਂ welcome ਕਰਦੇ ਹਾਂ। ਅ, ਬੇਨਤੀ ਕਰਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਨੋਟੀਫਿਕੇਸ਼ਨ ਔਨ ਜ਼ਰੂਰ ਕਰ ਲਓ, ਤਾਂ ਜੋ ਸਰਕਾਰੀ ਨੌਕਰੀਆਂ ਦਾ ਕੋਈ ਵੀ ਵੀਡੀਓ ਜਿਵੇਂ ਸਾਡੇ ਚੈਨਲ ਤੇ ਅਪਲੋਡ ਹੁੰਦਾ ਹੈ, ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੂਗਾ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕੋਗੇ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਨੋਟੀਫਿਕੇਸ਼ਨ ਤੇ ਚੱਲਦੇ ਹਾਂ ਜੀ। ਸਭ ਤੋਂ ਪਹਿਲਾਂ ਪੋਸਟਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੀਨੀਅਰ ਪ੍ਰੋਜੈਕਟ ਐਸੋਸੀਏਟ ਟੂ, ਜਿਹਦੇ ਲਈ ਬਿਆਲੀ ਹਜ਼ਾਰ ਰੁਪਏ ਸੈਲਰੀ ਪਰ ਮੰਥ ਰਹੂਗੀ, ਕੰਸੋਲੀਡੇਟਡ ਐਚ ਆਰ ਏ ਰਹੂਗਾ ਜੀ, ਪਲੱਸ ਦੋ ਪੋਸਟਾਂ ਹੋਣਗੀਆਂ। Doctoral degree in science, engineering technology with thesis in the field of remote sensing, ਜਾਂ ਤੁਹਾਡੇ ਕੋਲ ਮਾਸਟਰਸ ਡਿਗਰੀ ਹੋਵੇ ਐਗਰੀਕਲਚਰ ਸਾਇੰਸਸ ਦੇ ਵਿੱਚ, ਜਾਂ ਬੈਚਲਰਸ ਡਿਗਰੀ ਹੋਵੇ ਤੁਹਾਡੇ ਕੋਲ engineering technology with four years of experience। ਤੇ ਇਹਦੇ ਲਈ ਜੋ ਅੰਤਿਮ ਮਿਤੀ ਹੈ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਅਠਾਈ ਤਿੰਨ ਦੋ ਹਜ਼ਾਰ ਪੱਚੀ। ਅ, ਇਹਦੇ ਲਈ ਕਿਵੇਂ ਤੁਸੀਂ ਅਪਲਾਈ ਕਰਨਾ, ਅੱਗੇ ਆਪਾਂ ਤੁਹਾਨੂੰ ਵੀਡੀਓ 'ਚ ਦੱਸਾਂਗੇ। ਨੈਕਸਟ ਪੋਸਟ ਦੀ ਗੱਲ ਕਰਦੇ ਹਾਂ ਜੀ। G I S specialist, consolidated salary ਚਾਲੀ ਹਜ਼ਾਰ ਰੁਪਏ ਪਰ ਮੰਥ ਰਹੂਗੀ, ਪਲੱਸ ਐਚ ਆਰ ਏ ਹੋਊਗਾ। ਦੋ ਪੋਸਟਾਂ ਜੀ। ਯੋਗਤਾ ਇਹਦੇ ਲਈ masters degree in remote sensing and G I S, geoinformatics ਜਾਂ ਜੀਓਸਪੈਟੀਅਲ ਟੈਕਨੋਲੋਜੀ ਦੇ ਵਿੱਚ ਤੁਹਾਡੇ ਕੋਲ ਡਿਗਰੀ ਹੈਗੀ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਐਟਲੀਸਟ ਚਾਰ ਇਅਰਸ ਐਕਸਪੀਰੀਅੰਸ ਇਹਨਾਂ ਵੱਲੋਂ ਮੰਗਿਆ ਗਿਆ। ਅਠਾਈ ਤਿੰਨ ਦੋ ਹਜ਼ਾਰ ਪੱਚੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਅੰਤਿਮ ਮਿਤੀ ਰਹੂਗੀ। ਇਹਨਾਂ ਪੋਸਟਾਂ ਦੇ ਲਈ ਡਾਇਰੈਕਟ ਇੰਟਰਵਿਊ ਰਹਿਣ ਵਾਲਾ ਜੀ। ਨੈਕਸਟ ਗੱਲ ਕਰਦੇ ਹਾਂ ਜੀ, Junior Research Fellow remote sensing and G I S, ਚਾਰ ਪੋਸਟਾਂ ਜੀ। ਯੋਗਤਾ ਦੇ ਲਈ ਇਹਨਾਂ ਵੱਲੋਂ ਪੋਸਟ ਗ੍ਰੈਜੂਏਟ ਡਿਗਰੀ ਮੰਗੀ ਗਈ ਹੈ ਜੀ ਰਿਮੋਟ ਸੈਂਸਿੰਗ ਐਂਡ G I S ਜਾਂ ਜੀਓਮੈਟਿਕਸ ਜਾਂ ਜੀਓ ਇਨਫੋਰਮੈਟਿਕਸ ਜਾਂ ਕੋਈ ਇਹਦੇ ਬਰਾਬਰ ਦੀ ਯੋਗਤਾ, ਤੇ ਜਾਂ ਤੁਹਾਡੇ ਕੋਲ ਪੋਸਟ ਗ੍ਰੈਜੂਏਟ ਡਿਗਰੀ ਹੋਵੇ ਜੀ ਐਗਰੀਕਲਚਰਲ ਫਿਜ਼ਿਕਸ ਤੇ P G diploma in remote sensing and G I S and selected through National Eligibility Test, C S I R U G C NET, including lectureship and GATE, ਜਾਂ ਤੁਹਾਡੇ ਕੋਲ ਇਹ ਯੋਗਤਾ ਹੋਣੀ ਚਾਹੀਦੀ ਹੈ ਜੀ। ਨੈਕਸਟ ਗੱਲ ਕਰਦੇ ਹਾਂ ਜੀ, Project Associate two data science, ਪੈਂਤੀ ਹਜ਼ਾਰ ਰੁਪਏ ਪਰ ਮੰਥ ਸੈਲਰੀ ਹੋਊਗੀ ਜੀ, ਕੰਸੋਲੀਡੇਟਡ ਪਲੱਸ ਐਚ ਆਰ ਏ ਹੋਊਗਾ, ਦੋ ਪੋਸਟਾਂ। Post graduate degree in remote sensing and G I S, geomatics, geoinformatics, data science, computer science, I T ਜਾਂ ਕੋਈ ਇਹਦੇ ਬਰਾਬਰ ਦੀ ਯੋਗਤਾ, ਤੇ ਦੋ ਸਾਲ ਦਾ ਇਹਨਾਂ ਵੱਲੋਂ ਤਜਰਬਾ ਮੰਗਿਆ ਗਿਆ ਜੀ in the field of I T, data science, geospatial technology, ਤੇ ਅਠਾਈ ਤਿੰਨ ਦੋ ਹਜ਼ਾਰ ਪੱਚੀ ਨੂੰ ਇਹਦੇ ਲਈ ਅੰਤਿਮ ਮਿਤੀ ਰਹੂਗੀ ਅਪਲਾਈ ਕਰਨ ਦੇ ਲਈ। ਨੈਕਸਟ ਹੈ ਜੀ ਪ੍ਰੋਜੈਕਟ ਐਸੋਸੀਏਟ ਵਨ। ਇਹਦੇ ਲਈ ਅ, ਜੋ ਸੈਲਰੀ ਹੈ ਇਕੱਤੀ ਹਜ਼ਾਰ ਰੁਪਏ ਪਰ ਮੰਥ ਕੰਸੋਲੀਡੇਟਡ ਰਹੂਗੀ, ਪਲੱਸ ਐਚ ਆਰ ਏ, ਚਾਰ ਪੋਸਟਾਂ ਹੈ ਜੀ। ਯੋਗਤਾ ਇਹਦੇ ਲਈ post graduate degree in remote sensing and G I S, geomatics, geoinformatics ਜਾਂ ਕੋਈ ਬਰਾਬਰ ਦੀ ਯੋਗਤਾ। ਅਠਾਈ ਤਿੰਨ ਦੋ ਹਜ਼ਾਰ ਪੱਚੀ ਅੰਤਿਮ ਮਿਤੀ ਰਹੂਗੀ ਜੀ ਅਪਲਾਈ ਕਰਨ ਦੇ ਲਈ। ਨੈਕਸਟ ਹੈ ਜੀ ਜੂਨੀਅਰ ਰਿਸਰਚ ਫੈਲੋ। ਇਹ ਹੈਗਾ ਜੀ ਸੋਇਲ ਸਾਇੰਸ ਦੇ ਵਿੱਚ, ਸਤਾਈ ਹਜ਼ਾਰ ਰੁਪਏ ਕੰਸੋਲੀਡੇਟਡ ਪਰ ਮੰਥ ਸੈਲਰੀ ਹੈ, ਪਲੱਸ ਐਚ ਆਰ ਏ, ਇੱਕ ਪੋਸਟ ਹੈ ਜੀ। ਯੋਗਤਾ post graduate degree in soil science ਅ, ਤਜਰਬਾ ਵੀ ਮੰਗਿਆ ਗਿਆ। ਅਠਾਈ ਤਿੰਨ ਦੋ ਹਜ਼ਾਰ ਪੱਚੀ ਅੰਤਿਮ ਮਿਤੀ ਰਹੂਗੀ ਅਪਲਾਈ ਕਰਨ ਦੇ ਲਈ। ਨੈਕਸਟ ਹੈ ਜੀ ਜੂਨੀਅਰ ਰਿਸਰਚ ਫੈਲੋ। ਸੈਲਰੀ ਇਹਦੇ ਲਈ ਸਤਾਈ ਹਜ਼ਾਰ ਰੁਪਏ ਜੋ ਕੰਸੋਲੀਡੇਟਡ ਰੱਖੀ ਗਈ ਹੈ, ਪਲੱਸ ਐਚ ਆਰ ਏ ਹੈ। ਬਾਰਾਂ ਪੋਸਟਾਂ ਜੀ। ਯੋਗਤਾ masters degree in remote sensing and G I S, geoinformatics, geomatics ਜਾਂ ਕੋਈ ਬਰਾਬਰ ਦੀ ਯੋਗਤਾ। ਅਠਾਈ ਤਿੰਨ ਦੋ ਹਜ਼ਾਰ ਪੱਚੀ ਅੰਤਿਮ ਮਿਤੀ ਰਹੂਗੀ ਜੀ ਅਪਲਾਈ ਕਰਨ ਦੇ ਲਈ। ਨੈਕਸਟ ਹੈ ਜੀ ਜੂਨੀਅਰ ਰਿਸਰਚ ਫੈਲੋ IT, ਸਤਾਈ ਹਜ਼ਾਰ ਰੁਪਏ ਕੰਸੋਲੀਡੇਟਡ ਸੈਲਰੀ ਪਰ ਮੰਥ ਜੀ, ਐਚ ਆਰ ਏ ਰਹੂਗਾ ਪਲੱਸ। ਦੋ ਪੋਸਟਾਂ ਜਾਰੀ ਹੋਈਆਂ ਜੀ। ਯੋਗਤਾ ਇਹਦੇ ਲਈ ਇਹਨਾਂ ਵੱਲੋਂ ਵੱਖ-ਵੱਖ ਮੰਗੀਆਂ ਗਈਆਂ, B E, BTech I T C S C ਜਾਂ ਐਮਐਸਸੀ ਐਮਟੈਕ ਆਈਟੀਸੀਐਸ, ਤੇ ਇਹ ਵੱਖ-ਵੱਖ ਯੋਗਤਾ ਇਹਨਾਂ ਵੱਲੋਂ ਮੰਗੀਆਂ ਗਈਆਂ। ਅਠਾਈ ਤਿੰਨ ਦੋ ਹਜ਼ਾਰ ਪੱਚੀ ਇਹਦੇ ਲਈ ਅੰਤਿਮ ਮਿਤੀ ਰਹੂਗੀ ਅਪਲਾਈ ਕਰਨ ਦੇ ਲਈ। ਨੈਕਸਟ ਹੈ ਜੀ ਪ੍ਰੋਜੈਕਟ ਅਸਿਸਟੈਂਟ, ਵੀਹ ਹਜ਼ਾਰ ਰੁਪਏ ਕੰਸੋਲੀਡੇਟਡ ਸੈਲਰੀ ਪਲੱਸ ਐਚਆਰਏ, ਗਿਆਰਾਂ ਪੋਸਟਾਂ ਜੀ। ਯੋਗਤਾ ਇਹਦੇ ਲਈ ਡਿਗਰੀ ਇਨ ਸਾਇੰਸ ਜਾਂ three years diploma in engineering and technology ਜਾਂ masters degree in geography, remote sensing and G I S, geomatics, geoinformatics, ਇਹਦੇ ਵਿੱਚੋਂ ਕੋਈ ਵੀ ਤੁਹਾਡੇ ਕੋਲ ਯੋਗਤਾ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਅਠਾਈ ਤਿੰਨ ਦੋ ਹਜ਼ਾਰ ਪੱਚੀ ਅੰਤਿਮ ਮਿਤੀ ਰਹੂਗੀ ਜੀ। ਨੈਕਸਟ ਹੈ ਜੀ ਪ੍ਰੋਜੈਕਟ ਫੈਲੋ, ਪੰਦਰਾਂ ਹਜ਼ਾਰ ਰੁਪਏ ਕੰਸੋਲੀਡੇਟਡ ਸੈਲਰੀ ਪਲੱਸ ਐਚਆਰਏ ਤੇ ਪੰਜ ਪੋਸਟਾਂ ਜੀ। ਯੋਗਤਾ ਇਹਦੇ ਲਈ graduate degree with basic knowledge of remote sensing and G I S ਜਾਂ diploma three years in engineering technology, ਦੋਨਾਂ ਦੇ ਵਿੱਚ ਇੱਕ ਦੇ ਵਿੱਚ ਡਿਪਲੋਮਾ ਹੋਣਾ ਚਾਹੀਦਾ ਤੁਹਾਡੇ ਕੋਲ। ਅਠਾਈ ਤਿੰਨ ਦੋ ਹਜ਼ਾਰ ਪੱਚੀ ਅੰਤਿਮ ਮਿਤੀ ਰਹੂਗੀ ਜੀ ਅਪਲਾਈ ਕਰਨ ਦੇ ਲਈ। ਨੈਕਸਟ ਹੈ ਜੀ ਲੈਬ ਐਗਜ਼ੀਕਿਊਟਿਵ, ਬਾਰਾਂ ਹਜ਼ਾਰ ਰੁਪਏ ਸੈਲਰੀ ਹੈ ਕੰਸੋਲੀਡੇਟਡ ਪਲੱਸ ਐਚਆਰਏ, ਇੱਕ ਪੋਸਟ ਹੈ ਜੀ। ਯੋਗਤਾ ਇਹਦੇ ਲਈ ਇਹਨਾਂ ਵੱਲੋਂ ਡਿਪਲੋਮਾ, ਆਈਟੀਆਈ ਜਾਂ ਉੱਚ ਯੋਗਤਾ ਹੈਗੀ ਹੈ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਦੇ ਵਿੱਚ, ਕੰਪਿਊਟਰ ਸਾਇੰਸਸ, ਸੀਐਸ ਦੇ ਵਿੱਚ, ਇਨਫੋਰਮੇਸ਼ਨ ਟੈਕਨੋਲੋਜੀ ਦੇ ਵਿੱਚ ਹੈਗੀ ਹੈ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਅਠਾਈ ਤਿੰਨ ਦੋ ਹਜ਼ਾਰ ਪੱਚੀ ਅੰਤਿਮ ਮਿਤੀ ਰਹੂਗੀ ਜੀ ਅਪਲਾਈ ਕਰਨ ਦੇ ਲਈ। ਨੈਕਸਟ ਹੈ ਜੀ junior field lab helper, salary ਹੈਗੀ ਹੈ ਬਾਰਾਂ ਹਜ਼ਾਰ ਰੁਪਏ ਕੰਸੋਲੀਡੇਟਡ ਤੇ ਇਹਦੇ ਲਈ ਇੱਕ ਪੋਸਟ ਜਾਰੀ ਹੋਈ ਹੈ। ਮੈਟ੍ਰਿਕ ਵਿਦ ਪੰਜਾਬੀ ਅ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ, ਭਾਵ ਤੁਹਾਡੀ ਮੈਟ੍ਰਿਕ ਪੰਜਾਬੀ ਵਿਸ਼ੇ ਨਾਲ ਪਾਸ ਹੋਣੀ ਚਾਹੀਦੀ ਹੈ ਤੇ ਐਕਸਪੀਰੀਅੰਸ ਵੀ ਮੰਗਿਆ ਗਿਆ ਜੀ। ਅਠਾਈ ਤਿੰਨ ਦੋ ਹਜ਼ਾਰ ਪੱਚੀ ਅੰਤਿਮ ਮਿਤੀ ਰਹੂਗੀ ਜੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ। ਤੇ ਇਹ ਹੈ ਜੀ ਬੰਪਰ ਭਰਤੀ ਜੋ ਜਾਰੀ ਕੀਤੀ ਗਈ ਹੈ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਚਾਹਵਾਨ ਉਮੀਦਵਾਰ ਅ, ਜਿਹੜੇ ਅਪਲਾਈ ਕਰਨਾ ਚਾਹੁੰਦੇ, ਅਪਲਾਈ ਕਿਵੇਂ ਕਰਨਾ ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ। ਅਪਲਾਈ ਕਰਨ ਦੇ ਲਈ ਦੋ ਤਰੀਕੇ ਇਹਨਾਂ ਵੱਲੋਂ ਦਿੱਤੇ ਗਏ ਆ ਜੀ। ਅ, ਇੱਕ ਤਾਂ ਮੇਲ ਆਈਡੀ ਤੇ ਤੁਸੀਂ ਆਪਣੇ ਸਾਰੇ ਦਸਤਾਵੇਜ਼ ਭੇਜਣੇ ਆ। ਫਾਰਮੈਟ ਤੁਹਾਨੂੰ ਇਹਨਾਂ ਦੀ ਵੈਬਸਾਈਟ ਤੋਂ ਮਿਲ ਜੂਗਾ। ਵੈਬਸਾਈਟ ਵੀ ਤੁਹਾਨੂੰ ਆਪਾਂ ਦੱਸਾਂਗੇ, ਸਾਡੀ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਵੀ ਉਹਦਾ ਲਿੰਕ ਦਿੱਤਾ ਹੈ, ਉੱਥੋਂ ਵੀ ਲੈ ਸਕਦੇ ਹੋ। ਮੇਲ ਦੇ ਥਰੂ ਅਪਲਾਈ ਕਰ ਸਕਦੇ ਹੋ ਜਾਂ ਤਾਂ ਤੇ ਜਾਂ ਤੁਸੀਂ ਬਾਈ ਡਾਕ ਵੀ ਇਹਨਾਂ ਨੂੰ ਆਪਣੀਆਂ ਅਰਜ਼ੀਆਂ ਜਮ੍ਹਾਂ ਕਰਵਾ ਸਕਦੇ ਹੋ। ਤਾਂ ਮੇਲ ਆਈਡੀ ਇੱਥੇ ਦਿੱਤੀ ਹੋਈ ਹੈ ਤੇ ਇਹਨਾਂ ਨੂੰ ਤੁਸੀਂ ਬਾਈ ਪੋਸਟ ਵੀ ਇਹਨਾਂ ਦੇ ਪਤੇ ਤੇ ਅਰਜ਼ੀਆਂ ਭੇਜ ਸਕਦੇ ਹੋ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਤੋਂ ਬਾਅਦ ਕਿਸੇ ਤਰ੍ਹਾਂ ਦੇ ਅਪਡੇਟ ਦੇ ਲਈ ਇਹਨਾਂ ਦੀ ਵੈਬਸਾਈਟ ਨੋਟ ਕਰ ਲਓ ਜੀ, W W W dot P R S C dot punjab dot gov dot in। ਇਸ ਵੈਬਸਾਈਟ ਨੂੰ ਲੌਗਇਨ ਕਰਨਾ ਕਿਸੇ ਵੀ ਅਪਡੇਟ ਦੇ ਲਈ। ਸੰਪਰਕ ਨੰਬਰ ਵੀ ਦਿੱਤੇ ਹੋਏ ਆ ਜੀ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਵੱਖ-ਵੱਖ ਫੀਸਾਂ ਇਹਨਾਂ ਵੱਲੋਂ ਰੱਖੀਆਂ ਗਈਆਂ। ਹਜ਼ਾਰ ਰੁਪਏ ਇਹਨਾਂ ਪੋਸਟਾਂ ਦੇ ਲਈ ਰੱਖੀ ਗਈ ਹੈ, ਅੱਠ ਸੌ ਰੁਪਏ ਇਹਨਾਂ ਪੋਸਟਾਂ ਦੇ ਲਈ ਰੱਖੀ ਗਈ ਹੈ, ਛੇ ਸੌ ਰੁਪਏ ਇਹਨਾਂ ਪੋਸਟਾਂ ਦੇ ਲਈ ਰੱਖੀ ਗਈ ਤੇ ਪੰਜ ਸੌ ਇਹਨਾਂ ਪੋਸਟਾਂ ਦੇ ਲਈ ਰੱਖੀ ਗਈ ਹੈ। ਤਾਂ ਇਹ ਫੀਸ ਇਹਨਾਂ ਤੱਕ ਤੁਸੀਂ ਦੋ ਤਰੀਕਿਆਂ ਨਾਲ ਪਹੁੰਚਦੀ ਕਰ ਸਕਦੇ ਹੋ। ਇੱਕ ਤਾਂ ਡਰਾਫਟ ਬਣਾ ਸਕਦੇ ਹੋ ਤੇ ਜਾਂ ਤੁਸੀਂ ਇਹਨਾਂ ਦੇ ਖਾਤੇ 'ਚ ਟਰਾਂਸਫਰ ਕਰ ਸਕਦੇ ਹੋ। ਖਾਤਾ ਨੰਬਰ ਵੀ ਦਿੱਤਾ ਹੋਇਆ ਨੋਟੀਫਿਕੇਸ਼ਨ ਦੇ ਵਿੱਚ ਤੇ ਉਹਦਾ ਤੁਸੀਂ ਪ੍ਰੂਫ ਨਾਲ ਭੇਜਣਾ ਹੋਊਗਾ। ਤੇ ਜੇਕਰ ਤੁਸੀਂ ਡਰਾਫਟ ਬਣਾਉਣਾ ਚਾਹੁੰਦੇ ਹੋ, ਉਹ ਤੁਸੀਂ ਬਣਾਉਣਾ ਜੀ in favour of a Director, Punjab Remote Sensing Centre ਤੇ ਪੇਏਬਲ ਐਟ ਲੁਧਿਆਣਾ ਹੋਣਾ ਚਾਹੀਦਾ ਜੀ ਉਹ। ਤਾਂ ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਆ। ਜੋ ਪੋਸਟਾਂ ਨੇ ਪੰਜਾਬ ਰਿਮੋਟ ਸੈਂਸਿੰਗ ਸੈਂਟਰ ਇਹਨਾਂ ਵੱਲੋਂ ਜਾਰੀ ਹੋਈਆਂ, P A U campus, Punjab Agriculture University Ludhiana, ਇਹਨਾਂ ਵੱਲੋਂ ਇਹ ਪੋਸਟਾਂ ਜਾਰੀ ਕੀਤੀਆਂ ਗਈਆਂ ਇਹਨਾਂ ਦੇ ਵਿਭਾਗ ਵੱਲੋਂ। ਤਾਂ ਇਹ ਵੱਡੀ ਭਰਤੀ ਹੈ ਜੀ, ਕਾਫੀ ਵੱਡਾ ਨੋਟੀਫਿਕੇਸ਼ਨ ਸੀ। ਤਾਂ ਯੋਗ ਉਮੀਦਵਾਰ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਆ। ਅ, ਸਾਰੇ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤੇ ਆ, ਵੈਬਸਾਈਟ ਦਾ, ਮੇਲ ਦਾ, ਤੁਸੀਂ ਉੱਥੋਂ ਲੈ ਸਕਦੇ ਹੋ। ਤਾਂ ਯੋਗ ਉਮੀਦਵਾਰ ਅਪਲਾਈ ਕਰਕੇ, ਆਪਣੀ ਤਿਆਰੀ ਕਰਕੇ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਸਿੱਧੀ ਇੰਟਰਵਿਊ ਦੇ ਥਰੂ ਇਹ ਭਰਤੀ ਰਹਿਣ ਵਾਲੀ ਹੈ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਸਬਸਕ੍ਰਾਈਬ ਕਰ ਲਓ ਜੀ, ਆਲ ਨੋਟੀਫਿਕੇਸ਼ਨ ਔਨ ਕਰ ਲਓ। ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਧੰਨਵਾਦ ਜੀ।